ਹਾਂਜੀ ਬਾਈ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਉਸ ਸਿੱਖ ਨੂੰ ਕਹਿੰਦੇ ਹਨ ਕਿ ਤੂੰ ਗੋਪੀ ਚੰਦ ਰਾਜੇ ਦਾ ਇਤਿਹਾਸ ਕਦੇ ਗੌਰ ਨਾਲ ਪੜ੍ਹੀਂ ਤੇ ਜੋ ਉਹ ਸਿੱਖ ਸੰਗਤਾਂ ਨੂੰ ਰਾਗੀ ਸਿੰਘ ਸੁਣਾ ਰਹੇ ਸਨ, ਉਸ ਵੱਲ ਤੂੰ ਧਿਆਨ ਹੀ ਨਹੀਂ ਕੀਤਾ, ਕਿਉਂਕਿ ਤੇਰੀ ਤਰਕ ਦੀ ਬੁੱਧੀ ਸੀ। ਗੋਪੀ ਚੰਦ ਰਾਜਾ ਇੱਕ ਅਜਿਹਾ ਰਾਜਾ ਸੀ ਜੋ ਸਭ ਕੁਝ ਤਿਆਗ ਕੇ ਬੈਰਾਗੀ ਬਣ ਗਿਆ ਸੀ, ਸਭ ਕੁਝ ਛੱਡ ਕੇ ਜੰਗਲਾਂ ਵਿੱਚ ਚਲਾ ਗਿਆ ਸੀ ਤੇ ਇੱਕ ਆਪਣੀ ਮਾਂ ਦੀ ਸਿੱਖਿਆ ਤੋਂ ਪ੍ਰਭਾਵਿਤ ਹੋ ਕੇ। ਫਿਰ ਉਸ ਸਿੰਘ ਨੇ ਉਹਨਾਂ ਰਾਗੀ ਸਿੰਘਾਂ ਤੋਂ ਮਾਫੀ ਮੰਗੀ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਆਗਿਆ ਮੰਗੀ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਕੋਲ ਬੈਠ ਕੇ ਉਸ ਨੂੰ ਗੋਪੀ ਚੰਦ ਰਾਜੇ ਦੀ ਕਥਾ ਸੁਣਾਈ ਸੀ। ਹੁਣ ਇਹ ਗੋਪੀ ਚੰਦ ਰਾਜਾ ਕੌਣ ਸੀ, ਇਹ ਵੀ ਜਾਣ ਲੈਣਾ ਬਹੁਤ ਜ਼ਰੂਰੀ ਹੈ। ਜਦੋਂ ਇੱਕ ਸਿੱਖ, ਇੱਕ ਭਗਤ ਦਾ ਤੇ ਇੱਕ ਗੁਰੂ ਦਾ ਰਿਸ਼ਤਾ ਬਣਦਾ ਹੈ ਤਾਂ ਉਸ ਵਿੱਚ ਨਾ ਕੋਈ ਤੀਜਾ ਆਉਂਦਾ ਹੈ, ਸਿਰਫ ਗੁਰੂ ਅਤੇ ਭਗਤ ਹੀ ਹੁੰਦੇ ਹਨ। ਹੁਣ ਪੁਰਾਣਾ ਭਾਰਤ ਕਹਿ ਲਈਏ ਜਾਂ ਪੁਰਾਣੇ ਸਮਾਂ ਕਹਿ ਲਈਏ, ਇੱਕ ਗੋਪੀ ਚੰਦ ਨਾਂ ਦਾ ਰਾਜਾ ਹੋਇਆ ਸੀ। ਉਸ ਕੋਲੇ ਬਹੁਤ ਜ਼ਿਆਦਾ ਧਨ ਦੌਲਤ ਸੀ, ਪਰ ਉਸਦੇ ਮਨ ਨੂੰ ਸਕੂਨ ਨਹੀਂ ਸੀ ਮਿਲਿਆ। ਇਸ ਕਰਕੇ ਉਹ ਬੈਰਾਗੀ ਹੋ ਕੇ ਗੋਰਖਨਾਥ ਦੇ ਕੋਲ ਚਲਾ ਗਿਆ ਸੀ ਜੋਗੀ ਬਣਨ ਦੇ ਲਈ। ਹੁਣ ਗੋਰਖਨਾਥ ਨੇ ਗੋਪੀ ਚੰਦ ਰਾਜੇ ਨੂੰ ਜੋਗ ਯੋਗ ਦੀ ਸਿੱਖਿਆ ਦਿੱਤੀ ਸੀ। ਹੁਣ ਜੋ ਗੋਰਖਨਾਥ ਸੀ, ਇਹ ਨਾਥਾਂ ਵਿੱਚੋਂ ਨਾਥ ਸੀ ਤੇ ਗੋ ਜੋਗੀਆਂ ਦਾ ਸਭ ਤੋਂ ਵੱਡਾ ਨਾਥ ਮੰਨਿਆ ਜਾਂਦਾ ਸੀ। ਗੋਰਖਨਾਥ ਨੂੰ ਇਹ ਪਤਾ ਸੀ ਕਿ ਗੋਪੀ ਚੰਦ ਦੇ ਅੰਦਰ ਲੋਕ ਲਾਜ ਤੇ ਪਰਮਾਤਮਾ ਦੀ ਕੰਧ ਹੈ, ਉਸ ਕੰਧ ਨੂੰ ਸਿੱਟਣਾ ਹੋਵੇਗਾ, ਢਾਉਣਾ ਹੋਵੇਗਾ। ਫਿਰ ਗੋਰਖਨਾਥ ਗੋਪੀ ਚੰਦ ਰਾਜੇ ਨੂੰ ਕਹਿੰਦਾ ਹੈ ਕਿ ਹੁਣ ਤੂੰ ਮੇਰੇ ਕੋਲ ਆਇਆ ਹੈ ਤੇ ਤੂੰ ਮੇਰਾ ਚੇਲਾ ਬਣਨਾ ਚਾਹੁੰਦਾ ਹੈ, ਤਾਂ ਤੈਨੂੰ ਉਵੇਂ ਉਵੇਂ ਕਰਨਾ ਪਵੇਗਾ ਜਿਵੇਂ ਜਿਵੇਂ ਮੈਂ ਕਹਾਂਗਾ। ਫਿਰ ਗੋਰਖਨਾਥ ਗੋਪੀ ਚੰਦ ਨੂੰ ਕਹਿੰਦਾ ਹੈ ਕਿ ਤੂੰ ਆਪਣੇ ਇਹ ਜੋ ਸ਼ਾਹੀ ਲਿਬਾਸ ਵਾਲੇ ਰਾਜਿਆਂ ਦੇ ਕੱਪੜੇ ਹਨ, ਇਸ ਨੂੰ ਉਤਾਰ ਦੇ ਤੇ ਤੂੰ ਜੋਗੀਆਂ ਵਾਲਾ ਭੇਸ ਬਣਾ ਲੈ, ਹੱਥ ਵਿੱਚ ਇੱਕ ਕਰਮੰਡਲ ਫੜ ਲੈ ਤੇ ਆਪਣੇ ਹੀ ਸ਼ਹਿਰ ਵਿੱਚ, ਜਿਸ ਸ਼ਹਿਰ ਦਾ ਤੂੰ ਰਾਜਾ ਸੀ, ਉੱਥੋਂ ਜਾ ਕੇ ਭੀਖ ਮੰਗ ਕੇ ਲੈ ਕੇ ਆ। ਇੱਥੇ ਗੋਰਖਨਾਥ ਦੇਖਣਾ ਚਾਹੁੰਦਾ ਸੀ ਕਿ ਰਾਜੇ ਅੰਦਰ ਉਸਦਾ ਹੰਕਾਰ ਤਾਂ ਨਹੀਂ, ਕਿਉਂਕਿ ਰਾਜਾ ਹੋਰ ਕਿਸੇ ਰਾਜ ਵਿੱਚੋਂ ਤਾਂ ਭਿਕਸ਼ਾ ਮੰਗ ਕੇ ਲੈ ਕੇ ਆ ਸਕਦਾ ਸੀ, ਪਰ ਉਸਨੂੰ ਆਪਣੇ ਸ਼ਹਿਰ ਵਿੱਚੋਂ ਹੀ, ਜਿਸ ਨੂੰ ਉਹ ਦਿਆ ਕਰਦਾ ਸੀ ਸਮਾਨ ਖਾਣ ਪੀਣ ਨੂੰ, ਉੱਥੋਂ ਭਿਕਸ਼ਾ ਮੰਗਣੀ ਬਹੁਤ ਔਖੀ ਸੀ। ਆਪਣੇ ਹੀ ਸ਼ਹਿਰ ਵਿੱਚ ਜਾ ਕੇ ਉੱਥੋਂ ਭੀਖ ਮੰਗਣੀ ਥੋੜ੍ਹੀ ਵੱਡੀ ਗੱਲ ਹੋ ਗਈ ਸੀ ਰਾਜੇ ਗੋਪੀ ਚੰਦ ਲਈ। ਪਰ ਫਿਰ ਗੋਪੀ ਚੰਦ ਰਾਜੇ ਨੇ ਆਪਣੇ ਗੁਰੂ ਦਾ ਹੁਕਮ ਮੰਨਿਆ ਤੇ ਉਸ ਨੂੰ ਕਹਿੰਦਾ ਹੈ ਕਿ ਸੱਤ ਵਚਨ, ਤੇ ਭੀਖ ਮੰਗਣ ਲਈ ਆਪਣੇ ਸ਼ਹਿਰ ਵੱਲ ਨੂੰ ਤੁਰ ਪੈਂਦਾ ਹੈ। ਹੁਣ ਜਦੋਂ ਰਾਜਾ ਆਪਣੇ ਸ਼ਹਿਰ ਵਿੱਚ ਮੰਗਣ ਲਈ ਜਾਂਦਾ ਹੈ ਤਾਂ ਲੋਕ ਉਸ ਨੂੰ ਦੇਖਦੇ ਹਨ ਤੇ ਦੇਖ ਕੇ ਹੈਰਾਨ ਹੁੰਦੇ ਹਨ।
ਤੇ ਜਿਨ੍ਹਾਂ ਨੇ ਉਸ ਨੂੰ ਇੱਕ ਪੈਸਾ ਦੇਣਾ ਸੀ, ਉਹਨਾਂ ਨੇ ਉਸ ਨੂੰ ਭਿੱਖਿਆ ਵਿੱਚ ਰੁਪਈਆ ਤੱਕ ਦੇ ਦਿੱਤਾ ਸੀ। ਇੱਦਾਂ ਹੀ ਗੋਪੀ ਚੰਦ ਰਾਜਾ ਉੱਥੋਂ ਭਿੱਖਿਆ ਮੰਗਦਾ ਤੇ ਜੋਗੀਆਂ ਨੂੰ ਦੇ ਦਿੰਦਾ ਤੇ ਜੋਗੀਆਂ ਉਸ ਭੀਖ ਨੂੰ ਗੋਰਖਨਾਥ ਦੇ ਕੋਲ ਪਹੁੰਚਾ ਦਿੰਦੇ। ਇੱਦਾਂ ਮੰਗਦਾ ਮੰਗਦਾ ਫਿਰ ਗੋਪੀ ਚੰਦ ਆਪਣੀਆਂ ਰਾਣੀਆਂ ਕੋਲ ਪਹੁੰਚਦਾ ਹੈ ਤੇ ਰਾਣੀਆਂ ਦੇਖਦੀਆਂ ਹਨ ਕਿ ਇਹ ਤਾਂ ਰਾਜਾ ਹੈ ਤੇ ਉਸ ਨੂੰ ਮਹਿੰਗੇ ਮਹਿੰਗੇ ਵਸਤਰ ਤੇ ਸੋਨੇ ਚਾਂਦੀ ਦੇ ਗਹਿਣੇ ਦੇ ਦਿੰਦੀਆਂ ਹਨ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।